ਸਕਾਲਰਾਂ ਨੂੰ ਸਕਾਲਰਸ਼ਿਪ ਦੇਣ ਦਾ ਸ਼ੁਰੂ ਕੀਤਾ ਆ, ਇਹ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਬਹੁਤ ਸਕਾਲਰ ਸਾਨੂੰ ਵੀ ਮਿਲੇ ਆ ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਮਿਲਦੀ ਤੇ ਉਹ ਕਿਤਾਬਾਂ ਦੀ ਇੱਕ ਥੋੜ ਰਹਿ ਜਾਂਦੀ ਆ। ਭਾਵੇਂ ਲਾਇਬ੍ਰੇਰੀ ਦਾ ਖਜ਼ਾਨਾ ਹਰੇਕ ਬੰਦੇ ਦੇ ਕੋਲ ਹੈ, ਪਰ ਜੋ ਉਹਦੇ ਕਮਰੇ ਵਿੱਚ ਉਹਦੇ ਨਾਲ ਕਿਤਾਬ ਨੇ ਲੰਮੀ ਪੈਣਾ, ਸੌਣਾ ਆ, ਉਹ ਕਿਤਾਬ ਉਹਦੀ ਆਪਣੀ ਹੋਣੀ ਚਾਹੀਦੀ ਆ, ਜਿਹਨੂੰ ਜਦੋਂ ਮਰਜ਼ੀ ਖੋਲ੍ਹ ਲਵੇ। ਸੋ ਇਹ ਜਿਹੜਾ ਇੱਕ ਉਪਰਾਲਾ ਆ, ਇਹ ਇੱਕ ਸਕਾਲਰ ਦੇ ਲਈ ਬਹੁਤ ਵੱਡਾ ਆ। ਜਦੋਂ ਵੀ ਅਸੀਂ ਨਾ ਕਿਤੇ ਕੋਈ ਖਰਚ ਕਰਦੇ ਆ ਜਾਂ ਪੈਸੇ ਖਰਚ ਕਰਦੇ ਆ, ਉਹ ਸਾਡੀ ਨਾ ਕੁਝ ਖਾਣ ਪੀਣ ਲਈ ਹੋ ਸਕਦੀ ਆ, ਪਰ ਜਿਹੜੇ ਆਹ ਖਰਚਾ ਆ ਸਕਾਲਰਾਂ ਦੇ ਲਈ ਵੀ ਇਹਨੇ ਹਨਾ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਰਿਜ਼ਲਟ ਦੇਣਾ। ਜਦੋਂ ਸਾਡੇ ਸਕਾਲਰਾਂ ਨੇ ਨਾ ਵਧੀਆ ਖੋਜ ਕੀਤੀ, ਰਿਸਰਚ ਪੇਪਰ ਲਿਖੇ, ਕਿਤਾਬਾਂ ਲਿਖੀਆਂ, ਇਹ ਤੁਹਾਨੂੰ ਉਦੋਂ ਨਜ਼ਰ ਆਉਣਾ ਆ ਵੀ ਇਹ ਉਦੋਂ ਸਕਾਲਰਸ਼ਿਪ ਮਿਲੀ ਸੀ, ਵੀ ਉਹਨੇ 15-20 ਕਿਤਾਬਾਂ ਉਦੋਂ ਲਈਆਂ ਸੀ। ਉਹ ਸਕਾਲਰ ਨੂੰ ਵੀ ਯਾਦ ਰਹਿਣਾ, ਇਹ 15, 20, 30 ਹਜ਼ਾਰ ਰੁਪਏ ਜਿਹੜੇ ਆ ਇਹ ਉਸ ਵੇਲੇ ਮਿਲੇ ਸੀ ਜਦੋਂ ਮੈਂ ਰਿਸਰਚ ਸ਼ੁਰੂ ਕੀਤੀ, ਜਦੋਂ ਮੈਨੂੰ ਬੇਸਿਕ ਕਿਤਾਬਾਂ ਲਈ ਪੈਸੇ ਦੀ ਲੋੜ ਸੀ। ਅਸੀਂ ਅਕਸਰ ਹੀ ਗੱਲ ਕਰਦੇ ਹਾਂ ਵੀ ਜਿਹੜਾ ਬਹੁਤ ਵਧੀਆ ਅਹੁਦੇ ਤੇ ਆ, NRI ਆ, ਹੋਰ ਕੁਛ ਨਾ ਕਰੋ, ਇੱਕ ਸਕਾਲਰ ਨੂੰ ਅਡਾਪਟ ਕਰ ਲਓ। ਅਡਾਪਟ ਇੰਨਾ ਹੀ ਕਰ ਲਓ ਵੀ ਮਹੀਨੇ ਦਾ 5000 ਉਹਦੇ ਕਿਤਾਬਾਂ ਦਾ ਹੀ ਖਰਚਾ ਚੱਕ ਲਓ, ਤਾਂ ਕਿ ਉਹਦੀ ਨਿੱਜੀ ਲਾਇਬ੍ਰੇਰੀ ਬਣ ਜਾਵੇ। ਤੇ ਉਹ ਲਾਇਬ੍ਰੇਰੀ ਕੀ ਆ, ਉਹ ਕੌਮ ਨੂੰ ਆ ਕੇ ਨਾ ਉਹਦਾ ਫਾਇਦਾ ਕੌਮ ਨੂੰ ਬਣਨਾ ਆ। ਜਿੰਨਾ ਆਪਾਂ ਕੋਈ ਵਿਆਹਾਂ ਤੇ ਅੱਜ ਕੱਲ੍ਹ ਸ਼ੁਰੂ ਹੋ ਗਿਆ ਆ, ਜਿਵੇਂ ਸਟਾਲ ਲੱਗਦੇ ਨੇ ਕਿਤਾਬਾਂ ਦੇ, ਪਰ ਵਿਆਹਾਂ ਦੇ ਨਾਲ ਜਦੋਂ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ 1 ਲੱਖ ਰੁਪਈਆ ਦਾਨ ਕਰਨ ਨੂੰ ਆ, ਵੀ 1 ਲੱਖ ਹਨਾ ਕਿਸੇ ਸਕਾਲਰ ਨੂੰ ਕਿਤਾਬਾਂ ਲਈ ਦੇ ਦਿਓ, ਬਹੁਤ ਸਖਤ ਲੋੜ ਹੁੰਦੀ ਆ। ਕਿਉਂਕਿ ਮੈਨੂੰ ਮੇਰੀ ਆਪਣੀ ਪਰਸਨਲ ਲਾਇਬ੍ਰੇਰੀ ਆ, 7-8 ਲੱਖ ਦੀਆਂ ਕਿਤਾਬਾਂ ਖਰੀਦੀਆਂ ਸੀ, ਮੈਨੂੰ ਪਤਾ ਉਹ ਕਿੱਦਾਂ ਖਰੀਦ ਹੋਈਆਂ ਆ। ਸੋ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਕਿਸੇ ਸਕਾਲਰ ਦੇ ਕੋਲ ਕਿਤਾਬ ਲਈ ਪੈਸੇ ਨਹੀਂ ਹੁੰਦੇ ਨਾ, ਉਹ ਅਸਲ 'ਚ ਉਹ ਕੌਮ ਡਿੱਗ ਜਾਂਦੀ ਆ। ਕਿਉਂਕਿ ਤੁਹਾਡੇ ਕੋਲ ਐਨਰਜੀ ਵਾਲਾ ਬੰਦਾ ਤਾਂ ਹੁੰਦਾ ਆ, ਬਟ ਉਹਨੂੰ ਉਹ ਕਰੇ ਕਿੱਦਾਂ, ਅੱਗੇ ਵਧੇ ਕਿੱਦਾਂ, ਜੋ ਉਹਦੀ ਲੋੜ ਸੀ ਉਹ ਕੌਮ ਨੇ ਪੂਰੀ ਨਹੀਂ ਕੀਤੀ। ਇਸ ਕਰਕੇ ਜਦੋਂ ਆਹ ਉਪਰਾਲਾ ਕੀਤਾ, ਜਦੋਂ ਪਹਿਲੇ ਵਾਰੀ ਮੈਨੂੰ ਪਤਾ ਲੱਗਾ ਵੀ ਏਦਾਂ ਕਰਨ ਲੱਗਿਆ, ਮੈਂ ਕਿਹਾ ਇਸ ਤੋਂ ਵੱਡਾ ਕੋਈ ਹੋ ਹੀ ਨਹੀਂ ਸਕਦਾ ਵੀ ਅਮਨ ਦੀ ਯਾਦ ਨੂੰ ਸਾਂਭਣ ਦੇ ਲਈ। ਸੋ ਇੱਕ ਬੇਨਤੀ ਮੈਂ ਸਾਰਿਆਂ ਅੱਗੇ ਕਰਦਾ ਆ, ਜਦੋਂ ਤੁਸੀਂ ਕੁਝ ਦਾਨ ਕਰਦੇ ਆ ਜਾਂ ਕੁਝ ਹਿੱਸਾ ਕੱਢਦੇ ਆ, ਉਹ ਕਿਸੇ ਸਕਾਲਰ ਨੂੰ, ਪੜ੍ਹਨ ਵਾਲੇ ਬੱਚੇ ਨੂੰ ਦੋ ਕਿਤਾਬਾਂ ਜ਼ਰੂਰ ਲੈ ਦਿਆ ਕਰੋ। ਤੁਹਾਨੂੰ ਆਪੇ ਰਿਜ਼ਲਟ ਮਿਲ ਜਾਣਾ ਜਦੋਂ ਸਕਾਲਰ ਕਿਸੇ ਅਹੁਦੇ ਤੇ ਬਹਿ ਗਿਆ। ਕਿਉਂਕਿ ਲੋੜ ਕੀ ਹੁੰਦੀ ਆ, ਕਈ ਵਾਰੀ ਕਿਸੇ ਸਕਾਲਰ ਜਾਂ ਕੋਈ ਸਟੂਡੈਂਟ ਆ ਵੀ ਉਹਨੂੰ ਫੀਸ ਦੀ ਜਦੋਂ ਲੋੜ ਹੁੰਦੀ ਆ, ਕੋਈ ਫੀਸ ਨਹੀਂ ਦਿੰਦਾ। ਤੇ ਹੁਣ ਤਾਂ ਚਲੋ 45-50 ਲੱਖ ਵਾਲੇ ਵੀ ਵਾਪਸ ਮੁੜ ਰਹੇ ਆ, ਪਰ ਕਿਉਂ ਮੁੜ ਰਹੇ ਆ? ਕਿਉਂਕਿ ਜਦੋਂ ਪੜ੍ਹਦੇ ਸੀ ਅਸੀਂ ਉਹਨਾਂ ਦੇ ਮਨਾਂ ਵਿੱਚ ਸੁਪਨੇ ਨਹੀਂ ਪਾਲੇ, ਅਸੀਂ ਇੱਕੋ ਹੀ ਦਿਖਾਤਾ ਕੈਨੇਡਾ, ਅਮਰੀਕਾ। ਜੇ ਅਸੀਂ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਸਮਝਾਈ ਹੁੰਦੀ ਕਿ ਜਿੱਦਾਂ ਕਹਿੰਦੇ ਨਾ ਕਿ ਪ੍ਰੋਫੈਸਰ ਮੋਹਨ ਸਿੰਘ ਦੀ ਇੱਕ ਤੁਕ ਸੀ ਕਿ ਚੜ੍ਹ ਬਹਿ ਗਏ ਨੇ ਭੂੰਡਾ ਪੰਜਾਬ ਉੱਤੇ, ਉਹ ਵਾਲੀ ਸਿਚੁਏਸ਼ਨ ਹੁਣ ਬਣੀ ਓ ਆ। ਤੇ ਅਸੀਂ ਆਪਣਾ ਪੰਜਾਬ ਛੱਡ ਕੇ ਬਾਹਰ ਨੂੰ ਭੱਜ ਰਹੇ ਹਾਂ ਤੇ ਖਾਲੀ ਹੋ ਕੇ ਵਾਪਸ ਮੁੜ ਰਹੇ ਹਾਂ। ਇਸੇ ਕਰਕੇ ਜੇ ਅਸੀਂ ਉਹਨਾਂ ਦੇ ਮਨਾਂ ਵਿੱਚ ਸੁਪਨੇ ਬੀਜੇ ਹੁੰਦੇ, ਉਹਨਾਂ ਨੂੰ ਦੱਸਿਆ ਹੁੰਦਾ ਵੀ ਸਮਾਂ ਇੰਨਾ ਸਖਤ ਆ ਨਾ, ਭਾਈ ਬੋਤਾ ਸਿੰਘ ਗਰਜਾ ਸਿੰਘ ਵਾਲਾ ਸਮਾਂ ਚੱਲਦਾ ਆ, ਵੀ ਇੱਥੇ ਸ਼ਨਾਖਤ ਦੇ ਮਸਲੇ ਆ, ਸ਼ਨਾਖਤ ਦੇ ਜੇ ਉਹਨਾਂ ਅੰਦਰ ਸੁਪਨੇ ਪਾਏ ਹੁੰਦੇ, ਉਹਨਾਂ ਨੂੰ ਅਣਖ ਦੱਸੀ ਹੁੰਦੀ, ਅਣਖ ਹੁੰਦੀ ਕੀ ਆ, ਉਹ ਗੀਤਾਂ ਵਾਲੀ ਨਹੀਂ, ਉਹ ਗੱਡੀਆਂ ਵਾਲੀ ਨਹੀਂ, ਉਹਨੂੰ ਦੱਸਿਆ ਹੁੰਦਾ ਅਣਖ ਨਾਲ ਜੀਣਾ ਕੀ ਆ, ਤਾਂ ਫਿਰ ਜ਼ਰੂਰ ਸਾਨੂੰ ਕੁਝ ਇੱਕ ਵਧੀਆ ਨਾ ਮਾਹੌਲ ਮਿਲ ਜਾਂਦਾ, ਸਾਡੇ ਆਪਣੇ ਬੱਚਿਆਂ ਵਿੱਚੋਂ ਸੁਪਨੇ ਨਜ਼ਰ ਆਉਂਦੇ, ਪਰ ਅਸੀਂ ਉਹ ਸੁਪਨੇ ਨਹੀਂ ਬੀਜੇ। ਪਰ ਆਹ ਉਪਰਾਲਾ ਆ ਉਹ ਸੁਪਨੇ ਬੀਜਣ ਦਾ, ਤੇ ਇਹਦੇ ਨਾਲ ਆਪਾਂ ਸਾਰੇ ਹੀ ਇਕਜੁੱਟ ਹੋਈਏ ਤੇ ਆਪਣੇ ਵਿਦਿਆਰਥੀਆਂ ਦੇ ਅੰਦਰ ਸੁਪਨੇ ਬੀਜੀਏ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀਏ ਤੇ ਉਹਨਾਂ ਨੂੰ ਦੱਸੀਏ ਕਿ ਭਵਿੱਖ ਇਕੱਲਾ ਇੱਕ ਨੌਕਰੀ ਦੀ ਦੌੜ ਨਹੀਂ ਹੁੰਦਾ। ਤੁਸੀਂ ਆਪਣੇ ਆਪ ਨੂੰ ਕਾਬਲ ਕਰ ਲਓ ਵੀ ਤੁਹਾਡੇ ਮਗਰ ਪੈਸਾ ਵੀ ਆ ਜਾਣਾ, ਸਭ ਕੁਝ ਹੀ ਆ ਜਾਣਾ। ਪਰ ਅਸੀਂ ਉਹਨਾਂ ਨੂੰ ਇਹ ਚੀਜ਼ ਸਿਖਾਈਏ ਨਾ ਕਿ ਆਪਣੀ ਉਪਜਾਊ ਧਰਤੀ ਦੇ ਵਿੱਚ ਸੁਪਨੇ ਬੀਜਣੇ ਕਿੱਦਾਂ ਆ। ਸੋ ਮੈਂ ਇੱਕ ਬਹੁਤ ਵੱਡੀ ਘਾਟ ਆ ਡਾਕਟਰ ਅਮਨਪ੍ਰੀਤ ਦੀ, ਪਰ ਉਹਦੀ ਯਾਦ ਨੂੰ ਸਾਂਭਣ ਦੀ ਵਧਾਈ ਵੀ ਪਰਿਵਾਰ ਕੋਲ ਆ। ਇੱਕ ਬਹੁਤ ਵੱਡੀ ਦੇਣ ਆ ਪਰਿਵਾਰ ਦੀ ਜੋ ਉਹਨੇ ਸਮਾਜ ਨੂੰ ਦਿੱਤੀ ਆ। ਤੇ ਹੁਣ ਸਾਡਾ ਫਰਜ਼ ਆ ਵੀ ਇਸ ਹੁਣ ਉਪਰਾਲੇ ਦੇ ਨਾਲ ਅਸੀਂ ਵੀ ਖੜੀਏ, ਅਸੀਂ ਵੀ ਕਿਤੇ ਨਾ ਕਿਤੇ ਜੇ ਸਾਡੇ ਕੋਲ ਚਾਰ ਪੈਸੇ ਜੁੜਦੇ ਆ, ਕਿਸੇ ਸਕਾਲਰ ਨੂੰ ਅਡਾਪਟ ਕਰ ਲਈਏ। ਅਡਾਪਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੇ ਵਿਆਹ ਦੇ ਖਰਚੇ ਕਰਨੇ ਆ, ਉਹਦੀ ਪੜ੍ਹਾਈ ਦੇ ਖਰਚੇ ਚੱਕ ਲਈਏ। ਜੇ ਉਹ 5-7 ਹਜ਼ਾਰ ਦੀ ਜੇ ਕਿਤਾਬਾਂ ਚਾਹੁੰਦਾ ਹੈ, ਉਹਨੂੰ ਪੁੱਛ ਲਈਏ ਵੀ ਤੈਨੂੰ ਕੋਈ ਕਿਤਾਬਾਂ ਦੀ ਲੋੜ ਤਾਂ ਨਹੀਂ, ਅਸੀਂ ਲੈ ਦਿੰਦੇ ਆ। ਜੇ ਅਸੀਂ ਵੀ ਇਸ ਉਪਰਾਲੇ ਦੇ ਸਾਥੀ ਬਣ ਜਾਈਏ, ਇਹ ਕੌਮ ਕਦੇ ਨਹੀਂ ਢਹਿਣੀ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।